ਲੰਮੇ ਸਮੇਂ ਤੋਂ ਕਾਬਜ਼ ਜਗ੍ਹਾ ਦੇ ਮਾਲਕ ਦੇ ਪਿੰਡ ਦੀ ਮੌਜੂਦਾ ਪੰਚਾਇਤ ਤੇ ਧੱਕੇ*ਸ਼ਾਹੀ ਨਾਲ ਕਬਜ਼ਾ ਕਰਨ ਦੇ ਆਰੋਪ ਲਗਾਏ ਗਏ ਨੇ। ਉੱਥੇ ਪਿੰਡ ਦੀ ਪੰਚਾਇਤ ਨੇ ਆਪਣੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ ਹੈ। ਜੀ ਹਾਂ, ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਵੈਰੋਵਾਲ ਬਾਵੇਂ ਦੇ ਵਸਨੀਕ ਮਨਜੀਤ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦੱਸਿਆ ਕਿ ਅਸੀਂ ਇਸ ਜਗ੍ਹਾ ਤੇ ਪਿਛਲੇ ਤਕਰੀਬਨ ਪੰਜਾਹ ਸਾਲ ਤੋਂ ਕਾਬਜ਼ ਹਾਂ, ਪਰ ਹੁਣ ਆਮ ਆਦਮੀ ਪਾਰਟੀ ਨਵੀਂ ਬਣੀ ਪੰਚਾਇਤ ਵੋਟਾਂ ਦੀ ਰੰਜਿਸ਼ ਦੇ ਤਹਿਤ ਇਸ ਜਗ੍ਹਾ ਨੂੰ ਪੰਚਾਇਤ ਜਗ੍ਹਾ ਦੱਸ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਅੱਜ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਜਗ੍ਹਾ ਦਾ ਕਬਜ਼ਾ ਕਰਾਉਣ ਦੇ ਲਈ ਉੱਥੇ ਪਹੁੰਚਿਆ ਸੀ, ਪਰੰਤੂ ਮੀਡੀਆ ਨੂੰ ਵੇਖਦੇ ਹੋਏ ਉਹ ਸਾਰੇ ਰਫੂ ਚੱਕਰ ਹੋ ਗਏ। ਇਸ ਮੌਕੇ ਤੇ ਹੁਣ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਿੰਦੇ ਕਿ ਇਸ ਸੰਬੰਧੀ ਪਿੰਡ ਦੀ ਸਰਪੰਚ ਜਗਦੀਪ ਕੌਰ ਅਤੇ ਥਾਣਾ ਭੈਰੋਵਾਲ ਦੇ ਐਸਐਚਓ ਨਰੇਸ਼ ਕੁਮਾਰ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਅਹ ਕੀ ਨਾਮ ਭਾਈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਭਾਜੀ ਮੇਰਾ ਨਾਮ ਮਨਜੀਤ ਸਿੰਘ, ਸਨ ਆਫ ਸਰਦਾਰ ਹੀਰਾ ਸਿੰਘ, ਪਿੰਡ ਵੈਰੋਵਾਲ ਬਾਵਿਆਂ।
ਕੀ ਇਹ ਮਾਮਲਾ ਸਾਰਾ ਜਗ੍ਹਾ ਦਾ ਜਿਹੜਾ ਅੱਜ ਵੱਡੀ ਗਿਣਤੀ ਪ੍ਰਸ਼ਾਸਨ ਲਾ ਆਇਆ ਹੈ?
ਇਹ ਭਾਜੀ ਪ੍ਰਸ਼ਾਸਨ ਤੇ ਅੱਜ ਤੇ ਆ ਸਰਕਾਰੀ ਛੁੱਟੀ, ਹੋਲਾ ਮਹੱਲੇ ਦਾ ਕਰਕੇ ਸਰਕਾਰੀ ਛੁੱਟੀ ਆ, ਤੇ ਪ੍ਰਸ਼ਾਸਨ ਤੋਂ ਪਤਾ ਨਹੀਂ ਅੱਜ ਕਿੱਥੇ ਛੁੱਟੀ ਵਾਲੇ ਦਿਨ ਟਾਈਮ ਲੱਗ ਗਿਆ, ਕੀ ਧੱਕਾ ਕਰਨ ਦੇ। ਇਹ ਥਾਂ ਦਾ ਪਿਛਲੇ ਪੰਜਾਹ ਸਾਲਾਂ ਤੋਂ ਸਾਡੇ ਤੋਂ ਕਬਜ਼ਾ ਵਾ, ਲਗਭਗ ਚੌਦਾਂ ਤੋਂ ਪੰਦਰਾਂ ਮਰਲੇ ਆ। ਸਾਡੇ ਕੋਲ ਇਹਦੇ ਥਾਂ ਦੇ ਕਾਗਜ਼ ਵੀ ਹੈਗੇ, ਸਟਾਂਪ ਵੀ ਹੈਗੇ ਆ। ਉਹ ਤੁਹਾਡੇ ਸਾਹਮਣੇ ਵੇਖੋ ਪੁਰਾਣੀ ਕੰਧ ਹੋਈ, ਆਹ ਕੰਧ ਨੂੰ ਮਾੜਾ ਜਿਹਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਕੰਧ ਵੇਖੋ, ਆਹ ਕੰਧ ਸਾਰੀ ਪੁਰਾਣੀ ਆ, ਜੋ ਕਿ ਜਿਹੜੀ ਰੂੜੀ ਲੱਗੀ ਆ ਨਾ, ਇਹ ਰੂੜੀ ਤਾਜ਼ੀ ਨਹੀਂ ਆ। ਪਹਿਲਾਂ ਸਾਡੇ ਦਾਦਾ ਜੀ ਇੱਥੇ ਰੂੜੀ ਸੁੱਟਦੇ ਰਹੇ ਆ, ਉਦੋਂ ਬਾਅਦ ਆਹ ਰੂੜੀ ਇੱਥੇ ਅਸੀਂ ਸਾਡੇ ਫਾਦਰ ਸੁੱਟਦੇ ਰਹੇ ਆ, ਉਦੋਂ ਬਾਅਦ ਆਹ ਰੂੜੀ ਇੱਥੇ ਅਸੀਂ ਸੁੱਟਦੇ ਰਹੇ ਆ। ਇਹ ਉਹਨਾਂ ਨਵੀਂ ਪੰਚਾਇਤ ਬਣੀ ਆ, ਸਰਪੰਚ ਦੀ ਆ ਜਗਦੀਪ ਕੌਰ। ਉਹ ਵੋਟਾਂ ਦਾ ਮਸਲਾ ਵਾ ਸਾਰਾ, ਹੋਰ ਕੋਈ ਗੱਲ ਨਹੀਂ ਕਿ ਪਹਿਲਾਂ ਇੱਥੇ ਕਿੰਨੀਆਂ ਪੰਚਾਇਤਾਂ ਆ ਗਈਆਂ, ਇਹੋ ਜਿਹਾ ਕੋਈ ਗੱਲ ਨਹੀਂ ਆ। ਇਹ ਵੋਟਾਂ ਦਾ ਮਸਲਾ ਵਾ, ਵੋਟਾਂ ਪਾਉਣ ਦੇ ਵਿੱਚ ਵੀ ਅਸੀਂ ਵੋਟਾਂ ਨਹੀਂ ਪਾਈਆਂ ਤੇ ਆਹ ਸਾਨੂੰ ਉਹਦਾ ਭੁਗਤਾਨ ਕਰਨਾ ਪੈਂਦਾ ਵੀ ਧੱਕੇ ਨਾ ਇਹ ਵੀ ਵੋਟਾਂ ਪਾਈਏ। ਇਹ ਆਮ ਆਦਮੀ ਸਰਪੰਚ ਨਹੀਂ, ਆਮ ਆਦਮੀ ਪਾਰਟੀ ਦੀ ਸਰਪੰਚ ਨਹੀਂ ਜਗਦੀਪ ਕੌਰ।
ਇਹ ਜਗ੍ਹਾ ਇਹ ਜਗ੍ਹਾ ਤੁਸੀਂ ਕਿਸ ਤੋਂ ਖਰੀਦੀ ਹੈ ਜੀ?
ਹਾਂਜੀ ਹਾਂਜੀ, ਜਿਹਦੀ ਖਰੀਦੀ ਉਹਦੇ ਕੋਲ ਸਾਡੇ ਕੋਲ ਡਾਕੂਮੈਂਟ ਪਏ ਆ ਸਾਰੇ ਬਕਾਇਦਾ, ਅਸੀਂ ਵਿਖਾਵਾਂਗੇ। ਸਾਡੇ ਕੋਲ ਇਹਦਾ ਸਟੇ ਵੀ ਹੈਗਾ, ਮਾਨ ਮਾਨਯੋਗ ਅਦਾਲਤ ਵੱਲੋਂ ਸਾਡੇ ਕੋਲ ਸਟੇ ਆ ਇਹਦਾ, ਤੇ ਸਟੇ ਵੇਖ ਨਹੀਂ ਰਹੇ ਵੀਡੀਓ ਸਾਹਿਬ।
ਸਟੇਅ ਦੀ ਉਲੰਘਣਾ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਸਟੇ ਦੀਆਂ ਸ਼ਰੇਆਮ ਧੱਕੀਆਂ ਡਾਈਆਂ ਜਾ ਰਹੀਆਂ, ਕੋਈ ਪ੍ਰਸ਼ਾਸਨ ਨਹੀਂ। ਅੱਜ ਛੁੱਟੀ ਆ, ਵੇਖੋ ਤੁਸੀਂ ਹੋਲਾ ਮਹੱਲਾ ਗੁਰੂ ਸਾਹਿਬ ਦਾ ਹੈ ਦਿਨ ਆ, ਹੋਲੇ ਮਹੱਲੇ ਤੇ ਸੰਗਤਾਂ ਗਈਆਂ ਤੇ ਇਹਨਾਂ ਨੇ ਪਿੱਛੋਂ ਪ੍ਰਸ਼ਾਸਨ ਨੂੰ ਵੇਖੋ ਜੀ ਕਿੱਦਾਂ ਛੁੱਟੀ ਵਾਲੇ ਦਿਨ ਇੱਥੇ ਭੇਜਿਆ ਆ। ਤੁਸੀਂ ਵਿਖਾਓ ਇੱਥੇ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਆਇਆ ਸਾਰਾ ਨਾਲ ਉੱਥੋਂ ਵੀਡੀਓ ਦਫ਼ਤਰ, ਵੀਡੀਓ ਦਫ਼ਤਰ ਦੀ ਜੀ ਸ਼ਨੀਵਾਰ ਤੇ ਵੈਸੇ ਵੀਡੀਓ ਦਫ਼ਤਰ ਛੁੱਟੀ ਹੁੰਦੀ, ਮੈਂ ਆਪ ਉੱਥੇ ਨੌਕਰੀ ਕਰਦਾ। ਅੱਜ ਤਾਂ ਪਤਾ ਨਹੀਂ ਉਹਨਾਂ ਤੋਂ ਕਿੱਦਾਂ ਟਾਈਮ ਹੋ ਗਿਆ। ਉਹਨਾਂ ਦੇ ਮੁਲਾਜ਼ਮ ਕਹਿਣ ਦਾ, ਜਿਹੜੇ ਉਹਨਾਂ ਦੇ ਮੁਲਾਜ਼ਮ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਬਹੁਤ ਪਿੱਛੋਂ ਸਰਕਾਰ ਪ੍ਰੈਸ਼ਰ ਹੈ ਇਹਨਾਂ ਦਾ, ਸਰਪੰਚ ਸਾਹਿਬ ਦਾ, ਜਿਹੜੀ ਬੀਬੀ ਜਗਦੀਪ ਕੌਰ ਆ, ਤੇ ਬਹੁਤ ਇਹ ਧੱਕਾ ਕਰ ਰਹੇ, ਨਿੰਦਣਯੋਗ ਗੱਲ ਆ, ਇਹ ਚੰਗੀ ਗੱਲ ਨਹੀਂ ਆ। ਇੱਕ ਵੋਟਾਂ ਦੇ ਕੰਮ ਨੂੰ ਇੱਦਾਂ ਜੋੜਿਆ ਜਾਵੇ। ਪਹਿਲਾਂ ਇਹਦੋਂ ਕਿੰਨੀਆਂ ਪੰਚਾਇਤਾਂ ਆਈਆਂ, ਕਿੰਨੇ ਚਿਰ ਦੀਆਂ, ਸੱਤਰ ਸਾਲ ਜਿਉਂ ਦੇਸ਼ ਆਜ਼ਾਦ ਆ, ਸੰਤਾਲੀ ਤੋਂ ਬਾਅਦ ਕਿੰਨੀਆਂ ਇਹ ਪੰਚਾਇਤਾਂ ਆਈਆਂ। ਇਹ ਸਾਡੇ ਦਾਦਾ ਜੀ, ਸਾਡੇ ਪੜਦਾਦਾ ਜੀ ਉਦੋਂ ਦੇ ਇੱਥੇ ਪੂਰਾ ਨਗਰ ਕੇਸ ਤੋਂ ਵੀ ਤੁਸੀਂ ਪੁੱਛੋਗੇ ਨਾ, ਇਹ ਤੁਹਾਨੂੰ ਆਪਣੇ ਆਪ ਦੱਸ ਦੇਣਗੇ। ਰੂੜੀ ਤੁਹਾਨੂੰ ਆਹ ਵੇਖੋ, ਇਹਦੇ ਪਰਲੇ ਬੰਨੇ ਟੱਪ ਮਾਰੋਗੇ ਨਾ, ਇਹ ਪੰਜਾਹ ਸਾਲ ਰੂੜੀ ਪੁਰਾਣੀ, ਲਿਫਾਫੇ ਪੁਰਾਣੀਆਂ ਚੀਜ਼ਾਂ ਚੋਂ ਮਿਲਣਗੀਆਂ।
ਕੀ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਵਾ। ਇਹ 'ਚ ਪਾਰਟੀ ਬਾਜੀ ਵਾਲਾ ਇਹੋ ਜਿਹਾ ਕੰਮ ਉੱਪਰ ਉੱਠ ਕੇ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਆਂਦੇ ਤੇ ਬਹੁਤ ਆ ਵੀ ਅਸੀਂ ਵੀ ਪਾਰਟੀ ਬਾਜੀ ਨਹੀਂ ਕਰਦੇ, ਉੱਪਰ ਉੱਠ ਕੇ ਜਿਹੜੇ ਕੰਮ ਕਰਨ ਵਾਲੇ ਆ ਮੇਨ ਉਹ ਕੰਮ ਕੀਤੇ ਜਾਂ ਨਾ। ਕਿਹੜਾ ਇੱਕ ਜ਼ਮੀਨ ਖਰੀਦੀ, ਸਾਡੇ ਕੋਲ ਕਾਗਜ਼ ਸਟੇ ਲਿਆ, ਮਤੇ ਪਏ ਪਿਛਲੀਆਂ ਪੰਚਾਇਤਾਂ ਦੇ ਸਾਡੇ ਕੋਲ ਪਏ ਆ, ਅਸੀਂ ਪੇਸ਼ ਕਰਾਂਗੇ। ਇਹ ਬਿਲਕੁਲ ਧੱਕਾ ਹੋ ਰਿਹਾ, ਧੱਕਾ ਹੋਣ ਨਹੀਂ ਦਿੱਤਾ ਜਾਊਗਾ, ਜੋ ਵੀ ਜੇ ਕਿਸੇ ਹਾਲਤ 'ਚ ਨਹੀਂ ਹੋਣ ਦਿੱਤਾ ਜਾਊਗਾ। ਸਾਡਾ ਕਾਗਜ਼ ਤੇ ਸਾਡੀ ਤੇ ਗੱਲ ਸੁਣਨ ਨੂੰ ਤਿਆਰ ਨਹੀਂ। ਮਤਲਬ ਵੀ ਜਿਹੜੀ ਨਵੀਂ ਸਰਕਾਰ ਬਣਾਈ ਸੀ ਆਪਾਂ ਇਹ ਕਰਕੇ ਬਣਾਈ ਸੀ ਨਾ ਵੀ ਨਵੀਂ ਸਰਕਾਰ ਦਾ ਮਤਲਬ ਇਹ ਵੀ ਇਨਸਾਫ ਮਿਲੇ, ਤੰਗ ਹੋ ਕੇ ਦੁਨੀਆ ਤੋਂ ਬਣਾਈ ਸੀ, ਆਹ ਇਨਸਾਫ ਸਾਨੂੰ ਮਿਲ ਰਿਹਾ। ਤੁਸੀਂ ਵੀ ਸਾਡੇ ਕਾਗਜ਼ ਵੇਖਣ ਨੂੰ ਕੋਈ ਤਿਆਰ ਨਹੀਂ ਆ। ਇਹ ਤੁਸੀਂ ਵੇਖੋ ਇੰਨੀਆਂ ਚੀਜ਼ਾਂ, ਕਿੰਨਾ ਧੱਕਾ, ਸ਼ਰੇਆਮ ਧੱਕਾ ਹੋ ਰਿਹਾ। ਕਹਿੰਦੇ ਸਾਨੂੰ ਪਿੱਛੋਂ ਬਹੁਤ ਪ੍ਰੈਸ਼ਰ ਹੈ। ਅਸੀਂ ਜਦੋਂ ਗੱਲ ਕਰਦੇ ਆ ਨਾ, ਮੈਂ ਖੁਦ ਹੀ ਬਲਾਕ ਦੇ ਲਾਗੇ ਡਿਊਟੀ ਕਰਦਾ, ਬੈਂਕ ਦੇ ਵਿੱਚ ਆ, ਕਹਿੰਦੇ ਵੀ ਸਾਨੂੰ ਪਿੱਛੋਂ ਬਹੁਤ ਪ੍ਰੈਸ਼ਰ ਆ। ਠੀਕ ਹੈ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਆ, ਕਿਹੜਾ ਅਹੁਦਾ ਤੁਹਾਡਾ?
ਮੈਂ ਸਰਪੰਚ ਜਗਦੀਪ ਕੌਰ ਵੈਰੋਵਾਲ ਬਾਵੀਆਂ।
ਕੀ ਮਾਮਲਾ ਜਿਹੜਾ ਥਾਂ ਦੇ ਡਿਸਪਿਊਟ ਨੂੰ ਲੈ ਕੇ, ਕੀ ਗੱਲਬਾਤ ਹੈ ਜਿਹੜੀ ਅੱਜ ਪ੍ਰਸ਼ਾਸਨ ਵੀ ਆਇਆ ਸੀ ਇੱਥੇ, ਕਿਹੜਾ ਕਬਜ਼ਾ ਲੈਣ?
ਵੀਰ ਜੀ, ਉਹ ਸ਼ਾਮਲਾਟ ਜਗ੍ਹਾ, ਉਹਨਾਂ ਨੇ ਕਾਫੀ ਸਾਲ ਤੋਂ ਉੱਥੇ ਕਬਜ਼ਾ ਕੀਤਾ ਹੋਇਆ। ਇਹ ਉੱਥੇ ਸਾਡੀ ਪੰਚਾਇਤ ਵੱਲੋਂ ਇਹੀ ਆ ਕਿ ਅਸੀਂ ਉਹ ਕ- ਉਹਨਾਂ ਕੋਲੋਂ ਜਗ੍ਹਾ ਲੈ ਕੇ, ਪੰਚਾਇਤੀ ਜਗ੍ਹਾ ਉਹ ਲੈ ਕੇ ਤੇ ਸਕੂਲੀ ਬੱਚਿਆਂ ਵਾਸਤੇ ਉੱਥੇ ਕੁਛ ਨਾ ਕੁਛ ਕਰੀਏ, ਤਾਂ ਜੋ ਉੱਥੇ ਰੋਜ਼ ਦਸ ਬਾਰਾਂ ਵੈਨ ਆਉਂਦੀਆਂ ਸਕੂਲ ਦੀਆਂ ਤੇ ਉਹ ਬੱਚੇ ਜਿਹੜੇ ਆ ਉੱਥੇ ਸਾਈਡ ਤੇ ਖੜੇ ਹੋ ਕੇ ਆਪਣੀ ਵੈਨ ਦੀ ਉਡੀਕ ਕਰ ਸਕਦੇ ਆ।
ਤੁਹਾਡੇ ਪਤੀ ਤੇ ਐਲੀਗੇਸ਼ਨ ਲਾ ਰਹੇ ਆ ਕਿ ਉਹ ਧੱਕਾ ਕਰਵਾ ਰਿਹਾ, ਕੀ ਕਹਿਣਾ ਚਾਹੋਗੇ?
ਨਹੀਂ ਵੀਰ ਜੀ, ਉਹਨਾਂ ਦਾ ਵਿੱਚ ਕੋਈ ਰੋਲ ਨਹੀਂ ਹੈ, ਸਿਰਫ ਸਾਡੀ ਪੰਚਾਇਤ ਦਾ ਹੀ ਰੋਲ ਆ। ਉਹ ਤੇ ਆਪ ਸੋਸ਼ਲ ਵਰਕਰ ਆਰਮੀ ਤੋਂ ਰਿਟਾਇਰ ਆ, ਉਹ ਆਪਣੇ ਕੰਮਕਾਰ 'ਚ ਵਿਅਸਤ ਆ, ਉਹਨਾਂ ਦਾ ਕੋਈ ਰੋਲ ਨਹੀਂ ਹੈਗਾ। ਉਹ ਇੱਕ ਨਜਾਇਜ਼ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਸਰ, ਪਿੰਡ ਵੈਰੋਵਾਲ ਬਾਵਾ ਵਿਖੇ ਜਿਹੜਾ ਹੈ, ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਸੀ ਤਾਂ ਅੱਜ ਉੱਥੇ ਪ੍ਰਸ਼ਾਸਨ ਵੀ ਆਇਆ ਸੀ ਕਬਜ਼ਾ ਲੈਣ ਵਾਸਤੇ, ਤੁਸੀਂ ਵੀ ਗਿਆ ਸੀ ਪੁਲਿਸ ਪਾਰਟੀ ਵੀ। ਸਰ, ਕੀ ਮਾਮਲਾ ਤੇ ਕੀ ਗੱਲਬਾਤ ਹੈ?
ਸਰ, ਬਲਾਕ ਵੱਲੋਂ ਬਲਾਕ ਅਫਸਰ ਆਏ ਸੀ ਜੀ ਤੇ ਪੰਚਾਇਤ ਦੀ ਜਗ੍ਹਾ ਤੇ ਉਹਨਾਂ ਨੇ ਕੰਧ ਕੀਤੀ ਹੈ ਜੀ। ਅਸੀਂ ਬਤੌਰ ਪ੍ਰੋਟੈਕਸ਼ਨ ਗਏ ਹਾਂ ਜੀ, ਸਾਨੂੰ ਬਲਾਕ ਵੱਲੋਂ ਚਿੱਠੀ ਆਈ ਪ੍ਰੋਟੈਕਸ਼ਨ ਵਾਸਤੇ ਤੇ ਉੱਥੇ ਜਾ ਕੇ ਬਲਾਕ ਅਫਸਰਾਂ ਨੂੰ ਉਹਨਾਂ ਨੇ ਆਪਣੇ ਕਾਗਜ਼ ਪੱਤਰ ਦਿਖਾਏ ਜੀ ਤੇ ਬਲਾਕ ਅਫਸਰ ਜਿਹੜਾ ਮੁੜ ਕੇ ਉਹਨਾਂ ਨੂੰ ਨੋਟਿਸ ਦੇ ਕੇ ਤੇ ਚਲਾ ਗਿਆ।
ਸਰ, ਇੱਕ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਪਰਿਵਾਰ ਆ ਜਿਹਨਾਂ ਦਾ ਕਬਜ਼ਾ ਵਾ, ਉਹਨਾਂ ਕੋਲ ਸਟੇ ਵੀ ਹੈਗਾ ਉਹਦੇ ਨਾਲ ਦਾ।
ਇਹਦੇ ਬਾਰੇ ਤੇ ਬਲਾਕ ਅਫਸਰ ਦੱਸ ਸਕਦਾ ਜੀ, ਅਸੀਂ ਬਤੌਰ ਪ੍ਰੋਟੈਕਸ਼ਨ ਗਏ।
Thank you.